ਹੁਣ ਮਨੁੱਖਾ ਦੇਹੀ ਵਿੱਚ ਜੇ ਅੱਜ ਸਰੀਰ ਜੋ ਮਨੁੱਖ ਵਾਲਾ, ਇਹਦਾ ਅਸੀਂ ਲਾਹਾ ਲੈ ਰਹੇ ਹਾਂ, ਧਰਮ ਦੇ ਲੇਖੇ ਲਾ ਰਹੇ ਹਾਂ, ਤੇ ਤੁਹਾਡਾ ਸਮਾਂ ਪੂਰਨ ਹੋ ਗਿਆ। ਸਮਾਂ ਭਾਵ ਸੰਸਾਰ ਦਾ ਪੂਰਨ ਹੋ ਗਿਆ, ਸਵਾਸ ਜਿੰਨੇ ਸੀ ਮਿਲ ਗਏ ਉਹ ਖਤਮ ਹੋ ਗਏ, ਸਮਾਂ ਮਿਲਿਆ ਉਹ ਖਤਮ ਹੋ ਗਏ, ਤੇ ਸੰਸਾਰ ਤੋਂ ਫਿਰ ਜਾਣਾ ਹੀ ਹੈ। ਫਿਰ ਜਿਨ੍ਹਾਂ ਨੇ ਇਸ ਸਰੀਰ ਦੇ ਵਿੱਚ ਭਜਨ ਬੰਦਗੀ ਕੀਤੀ ਹੈ, ਅੱਜ ਬੈਠ ਕੇ ਮਨੁੱਖ ਨੇ, ਉਹ ਤਾਂ ਭਾਈ ਆਪਣੇ ਟੈਸਟ ਕਰਦਾ ਜਾ ਰਿਹਾ। ਹੁਣ ਉਸਨੂੰ ਮਾਲਕ ਨੇ ਅਗਲੀ ਕਲਾਸ ਵਿੱਚ ਬਿਠਾਉਣਾ ਹੈ, ਤੇ ਅਗਲੀ ਕਲਾਸ 'ਚ ਬਿਠਾਉਣ ਦੀ ਖਾਤਰ ਉਸਨੂੰ ਸਰੀਰ ਫਿਰ ਮਨੁੱਖ ਦਾ ਹੀ ਮਿਲੇਗਾ। ਵਾਹਿਗੁਰੂ ਮਨੁੱਖਾ ਸਰੀਰ ਦਿੰਦਾ, ਫਿਰ ਇਹ ਨਹੀਂ ਕਿ ਹਰ ਇੱਕ ਸਰੀਰ ਨੂੰ ਮਨੁੱਖ ਨੂੰ ਵੀ ਸਿੱਧੇ ਕਾਵਾਂ ਕੁੱਤਿਆਂ ਵਾਲੀਆਂ ਜੂਨੀਆਂ 'ਚ ਹੀ ਪਾ ਦਿੰਦਾ ਵਾਹਿਗੁਰੂ, ਨਹੀਂ ਬਈ। ਰੱਬ ਦੇ ਪਿਆਰੇ ਬੰਦਗੀ ਕਰਦੇ ਆ, ਜੋ ਬਾਕੀ ਉਹਦੀ ਕਲਾਸ 'ਚ ਬੈਠੇ ਆ, ਸਿੱਖੀ ਦੇ ਸਕੂਲ 'ਚ ਬੈਠੇ ਆ, ਉਹ ਤਾਂ ਪੜ੍ਹਨਾ ਚਾਹੁੰਦਾ ਬੱਚਾ। ਅੱਜ ਤੁਸੀਂ ਪਰਮਾਤਮਾ ਨੂੰ ਮਿਲਣ ਦੀ ਇੱਛਾ ਚਾਹੁੰਦੇ ਹੋ, ਜਿਵੇਂ ਬੱਚਾ ਪੜ੍ਹਨਾ ਚਾਹੁੰਦਾ ਉਸਨੂੰ ਕਲਾਸ ਮਿਲਦੀ ਹੈ, ਉਸੇ ਤਰ੍ਹਾਂ ਹੀ ਭਾਈ ਰੱਬ ਦੇ ਪਿਆਰਿਆਂ ਨੂੰ ਵੀ ਕਲਾਸ ਮਿਲਦੀ ਹੈ, ਇਹਨਾਂ ਨੂੰ ਵੀ ਮੌਕਾ ਮਿਲਦਾ, ਵਾਰ-ਵਾਰ ਮੌਕਾ ਦਿੰਦਾ, ਬਸ ਫੇਲ ਨਹੀਂ ਹੋਣਾ। ਕਿੰਨੇ ਕੁ ਜਨਮ ਲੱਗ ਸਕਦੇ ਹੈ ਕੋਈ ਪਤਾ ਨਹੀਂ ਹੈ, ਇਹ ਤਾਂ ਉਹਦੀਆਂ ਉਹੀ ਜਾਣੇ ਭਾਈ ਕਿੰਨੀ ਕੁ ਕਾਬਲੀਅਤ ਆ। ਜੋ ਬੱਚਾ ਕਈ ਵਾਰ ਦੇਖਿਆ ਬੱਚਾ ਬਹੁਤ ਹੀ ਟੈਲੈਂਟ ਹੁੰਦਾ ਕਿ ਉਹਨੂੰ ਬਗੈਰ ਟੈਸਟ ਤੋਂ ਹੀ ਚੱਕ ਕੇ ਅਗਾਂਹ ਵਾਲੀ ਕਲਾਸ 'ਚ ਲਾ ਦਿੰਦੇ ਆ। ਕਿਤੇ ਕਿਸੇ ਦੇ ਹੁੰਦਾ ਵਾ, ਹਰ ਜਗ੍ਹਾ ਨਹੀਂ ਹੈ। ਕਿ ਵੀ ਸੱਤਵੀਂ 'ਚ ਪੜ੍ਹਾਈ ਚੰਗੀ ਸੀ, ਟੀਚਰਾਂ ਨੇ ਚੱਕ ਕੇ ਸਿੱਧਾ ਹੀ ਅੱਠਵੀਂ 'ਚ ਬਿਠਾ ਤਾ ਭਾਈ ਵੀ ਚੱਲ ਤੂੰ ਅੱਠਵੀਂ ਦੇ ਪੇਪਰ ਹੀ ਦੇ ਹੁਣ। ਇਸ ਤਰ੍ਹਾਂ ਦਾ ਵਾਹਿਗੁਰੂ ਕਰ ਸਕਦਾ ਵੀ ਤੇਰੀ ਮਨੁੱਖਾ ਦੇਹ ਵਿੱਚ ਜੋ ਬੰਦਗੀ ਕੀਤੀ ਤੂੰ ਕਰ ਰਿਹਾ ਨਾ, ਇਹ ਬਹੁਤ ਉੱਚੀ ਹੋ ਗਈ ਏ, ਹੁਣ ਤੂੰ ਅਗਲਾ ਟੈਸਟ ਸੌਖਾ ਹੀ ਪਾਸ ਕਰ ਲੇਗਾ, ਇਸ ਲਈ ਤੈਨੂੰ ਮੈਂ ਅਗਲੇ ਪੜਾਅ ਤੇ ਭੇਜ ਦਿੰਦਾ। ਇੱਦਾਂ ਕਰਦਿਆਂ ਕਰਦਿਆਂ ਮਨੁੱਖਾ ਦੇਹ ਦੇ ਪਤਾ ਨਹੀਂ ਕਿੰਨੇ ਕੁ ਜਨਮ ਨੂੰ ਗੁਜ਼ਰ ਜਾਣੇ ਹੈ, ਤੇ ਫਿਰ ਜਾ ਕੇ ਉਹ ਪਦਵੀ ਮਿਲਣੀ ਹੈ ਜਿਸ ਪਦਵੀ ਦਾ ਨਾਂ ਹੈ ਹਰ ਜਨ ਐਸਾ ਚਾਹੀਏ ਜੈਸਾ ਹਰ ਜੀ ਹੋਏ। ਫਿਰ ਕਿਤੇ ਜਾ ਕੇ ਭਾਈ ਤੂੰ ਉਸ ਪਰਮਾਤਮਾ ਦਾ ਹੋਣਾ। ਪਰ ਜਦੋਂ ਤੁਹਾਨੂੰ ਇਹ ਨਹੀਂ ਪਤਾ ਤੁਹਾਡਾ ਬੈਕ ਪਾਸਟ ਵੀ ਮੈਂ ਕਿਹੜੀਆਂ ਜੂਨੀਆਂ ਚੋਂ ਆਇਆ, ਨਾ ਤੁਹਾਨੂੰ ਫਿਊਚਰ ਦਾ ਪਤਾ ਹੈ ਕਿ ਮੈਂ ਇਸ ਸਰੀਰ ਚੋਂ ਨਿਕਲ ਕੇ ਕਿੱਥੇ ਜਾਣਾ, ਕਿਹੜੀ ਸਰੀਰ 'ਚ ਜਾਣਾ।
ਪਰ ਜਿਸ ਸਮੇਂ ਦੇ ਵਿੱਚ ਤੂੰ ਬੈਠਾ ਹੈ, ਪ੍ਰੈਜ਼ੈਂਟ ਦੇ ਵਿੱਚ ਬੈਠਾ ਹੈ, ਜੋ ਸਮਾਂ ਅੱਜ ਚੱਲ ਰਿਹਾ, ਇਸ ਸਮੇਂ ਦੀ ਸੰਭਾਲ ਨੂੰ ਕਰ। ਇਹ ਜੋ ਸਮਾਂ ਤੁਹਾਨੂੰ ਮਿਲਿਆ ਹੋਇਆ ਨਾ, ਇਹਦੀ ਸੰਭਾਲ ਕਰਿਆ ਕਰੋ ਕਿ ਘੱਟ ਤੋਂ ਘੱਟ ਮਨੁੱਖਾ ਦੇਹ ਦੁਬਾਰਾ ਮਿਲ ਜੂ, ਮੌਕਾ ਮਿਲ ਜੂ ਪਰਮਾਤਮਾ ਨੂੰ ਮਿਲਣ ਦਾ। ਤੇ ਆਪਾਂ ਤਾਂ ਇੱਥੇ ਹੀ ਆਪਣੇ ਮੌਕੇ ਗਵਾਈ ਜਾਂਦੇ ਹਾਂ ਭਾਈ। ਕਿੰਨਾ ਵੀ ਗੁਰਮਤਿ ਦਾ ਕੋਈ ਗਿਆਨ ਦੇ ਦੇਵੇ ਭਾਈ, ਜੋ ਕੁਛ ਕਰਨਾ ਤੂੰ ਆਪਣੇ ਲਈ ਕਰਨਾ, ਤੂੰ ਕਿਸੇ ਲਈ ਨਹੀਂ ਕਰਨਾ, ਤੂੰ ਆਪਣੇ ਲਈ ਕਰਨਾ। ਆਪਣੇ ਦੀ ਰਹਿਮ ਕਰ ਲੈ, ਆਪਣੇ ਦੀ ਦਇਆ ਕਰ ਲੈ। ਜੇ ਤੇਰੇ ਮਨ ਦੀਆਂ ਇੱਛਾਵਾਂ ਨੇ ਕਿ ਮੈਂ ਜਾਣਾ ਨਰਕਾਂ 'ਚ ਹੈ, ਰੋਕ ਤਾਂ ਕੋਈ ਸਕਦਾ ਨਹੀਂ ਬਈ, ਉਹ ਤੇਰੀ ਇੱਛਾ ਹੀ ਹੈ। ਪਰ ਜੇ ਤੂੰ ਚਾਹੁੰਦਾ ਵੀ ਨਹੀਂ, ਇੱਕ ਤਾਂ ਸੰਸਾਰ ਨੂੰ ਇਹ ਬੜਾ ਭਰਮ ਭੁਲੇਖਾ ਹੈ, ਮੈਂ ਨਾ ਮਰੂੰ ਮਰਬੂ ਸੰਸਾਰਾ, ਮੈਂ ਤਾਂ ਨਹੀਂ ਮਰਦਾ, ਦੁਨੀਆ ਮਰੀ ਜਾਂਦੀ ਹੈ ਮੂਹਰੇ, ਦੁਨੀਆ ਦੇ ਸੰਸਕਾਰ ਹੁੰਦੇ ਆ, ਉਹਨਾਂ ਦੇ ਭੋਗ ਪੈਂਦੇ, ਮੇਰਾ ਪੈਣੇ ਨਹੀਂ ਕਿਤੇ। ਇਹ ਜ਼ਿਆਦਾਤਰ ਹਰ ਇੱਕ ਦੇ ਮਨ ਦੇ ਵਿੱਚ ਇਹ ਤੇ ਹੁੰਦਾ, ਕੋਈ ਵਿਰਲਾ ਹੁੰਦਾ ਉਹ ਤਿਆਰੀ ਕਰਦਾ ਇਸ ਗੱਲ ਦੀ। ਭਗਤ ਬਣਨ ਵਾਲੇ ਨੂੰ ਪਹਿਲਾਂ ਆਪਣੀ ਮੌਤ ਯਾਦ ਰੱਖਣੀ ਪੈਂਦੀ ਹੈ ਕਿ ਇੱਕ ਓੰਕਾਰ ਕਹਿਣ ਤੋਂ ਪਹਿਲਾਂ, ਜਪਜੀ ਸਾਹਿਬ ਦੇ ਜਾਪ ਤੋਂ ਪਹਿਲਾਂ ਇਹ ਗੱਲ ਯਾਦ ਰੱਖ ਕਿ ਮੈਂ ਮਰਨਾ, ਕਿ ਮੈਂ ਆਪਣੇ ਮਰਨ ਤੋਂ ਉਪਰੰਤ ਸੁਖੀ ਜੀਵਨ ਬਤੀਤ ਕਰਾਂ। ਮੈਂ ਇਸ ਗੁਰਬਾਣੀ ਨੂੰ ਇਸ ਤਰ੍ਹਾਂ ਅਮਲ 'ਚ ਲੈ ਕੇ ਆਉਣਾ ਵਾ। ਇਹ ਅਸੀਂ ਸਾਰੇ ਭੁੱਲੇ ਹੋਏ ਹਾਂ। ਅਸੀਂ ਸੱਚ ਤੋਂ ਪਤਾ ਸਭ ਨਾਲ ਹੁੰਦਾ ਹੈ, ਸਭ ਦੇ ਨਾਲ ਹੀ ਹੋਣਾ, ਤੁਹਾਡੇ ਸਾਡੇ ਸਭ ਦੇ ਨਾਲ ਹੀ ਹੁੰਦਾ। ਜੋ ਤੁਹਾਡੇ ਸਾਹਮਣੇ ਦੇਖਦੇ ਹਾਂ, ਨੈਣੀ ਦੇਖਤ ਇਹ ਜਗ ਜਾਈ, ਕਿਤੇ ਤੂੰ ਵੀ ਇਸੀ ਨਿਗਾਹ ਦੇ ਵਿੱਚ ਆ ਜਾਣਾ ਕਿ ਉਹ ਵੀ ਚੱਲਿਆ ਭਾਈ, ਉਹ ਵੀ ਚੱਲੇ, ਇਹ ਵੀ ਚੱਲੇ। ਦੁਨੀਆ ਇਸ ਸੱਚ ਤੋਂ ਭਟਕਦਾ ਫਿਰਦਾ ਹੈ। ਇਹਨੂੰ ਇਹੀ ਹੈ ਕਿ ਇੱਕ ਦੂਜਾ ਭਰਮ ਭੁਲੇਖਾ ਦੇ ਵਿੱਚ ਇਹ ਰਹਿੰਦਾ ਕਿ ਸਰੀਰ ਖਤਮ ਹੋ ਗਿਆ, ਮੇਰਾ ਸਾਰਾ ਕੁਝ ਹੀ ਖਤਮ ਹੋ ਗਿਆ। ਕੁਝ ਵੀ ਨਹੀਂ ਖਤਮ ਹੁੰਦਾ ਭਾਈ, ਸਰੀਰ ਖਤਮ ਹੋਇਆ ਪਰ ਵਿੱਚ ਰਹਿਣ ਵਾਲੀ ਆਤਮਾ, ਕਹਾਣੀ ਤਾਂ ਸਾਰੀ ਹੀ ਆਤਮਾ ਦੀ, ਸਰੀਰ ਦੀ ਤਾਂ ਕੋਈ ਗੱਲ ਹੀ ਨਹੀਂ ਹੈ। ਸਰੀਰ ਤਾਂ ਕਿਸੇ ਦਾ ਹੋਵੇ ਭਾਈ, ਮਾਟੀ ਮਾਟੀ ਹੋਈ ਏਕ, ਮਿੱਟੀ ਆ ਮਿੱਟੀ ਮਿਲ ਜਾਣਾ। ਤੇ ਇਸ ਮਿੱਟੀ ਨੂੰ ਜੋ ਚਲਾਉਂਦਾ ਨਾ, ਉਹ ਹੈ ਆਤਮਾ। ਆਤਮਾ ਤੋਂ ਬਗੈਰ ਮਨ ਦੀ ਵੀ ਕੋਈ ਵਜੂਦ ਨਹੀਂ। ਜੇ ਮਨ ਤੁਹਾਡਾ ਚੱਲਦਾ ਨਹੀਂ ਤੇ ਸਰੀਰ ਵੀ ਨਹੀਂ ਤੁਹਾਡਾ ਵਜੂਦ। ਕਿ ਇੱਕ ਮਨ ਵਿੱਚ ਉਤਸ਼ਾਹ ਹੁੰਦਾ ਨਾ, ਜਿਵੇਂ ਕਿ ਮਨ ਕਹਿੰਦਾ ਉੱਠ ਵੀ ਇਹ ਆਪਾਂ ਕਾਰਜ ਕਰਨਾ, ਮਨ ਕਹਿੰਦਾ ਉੱਠੋ ਇਸ਼ਨਾਨ ਕਰਨਾ। ਹੁਣ ਮਨ ਹੀ ਕਹਿੰਦਾ ਨਾ ਸੌਂ ਜਾ, ਥੱਕੇ ਹੋਏ ਆ, ਕਿੰਨੀਆਂ ਗੱਲਾਂ ਮਨ 'ਚ ਆ ਜਾਂਦੀਆਂ। ਭਾਵ ਮਨ ਤੋਂ ਬਗੈਰ ਸਰੀਰ ਨਹੀਂ ਚੱਲਦਾ ਤੇ ਆਤਮਾ ਤੋਂ ਬਗੈਰ ਮਨ ਨਹੀਂ ਚੱਲਦਾ। ਆਤਮਾ ਨਿਕਲ ਗਈ ਵੀ ਇੱਥੇ ਤਾਂ ਗੱਲ ਬਣਦੀ ਨਹੀਂ, ਚੱਲੀਏ ਹੁਣ ਇੱਥੋਂ। ਵੀ ਸਮਾਂ ਵਾਹਿਗੁਰੂ ਉਹ ਅਰਦਾਸਾਂ ਕਰਦੀ ਹੈ, ਤੁਹਾਡੀ ਆਪਣੀ ਆਤਮਾ ਹੀ ਅਰਦਾਸ ਕਰਦੀ ਹੈ। ਜਿਸ ਆਤਮਾ ਨੂੰ ਕਹਿੰਦੇ ਆ ਸੱਚਖੰਡ ਦੇ ਵਿੱਚ ਵਾਸਾ ਦੇਈ, ਉਹ ਆਤਮਾ ਹਮੇਸ਼ਾ ਪਰਮਾਤਮਾ ਅੱਗੇ ਅਰਦਾਸ ਕਰਦੀ ਹੈ ਕਿ ਮਾਲਕਾ ਮੈਂ ਕਿਸ ਸਰੀਰ ਵਿੱਚ ਬੈਠ ਗਈ ਆ ਕੇ, ਕਿੱਦਾਂ ਦਾ ਮਨ ਹੈ, ਇਹ ਤਾਂ ਮੇਰੀ ਭੁੱਖ ਹੀ ਨਹੀਂ ਮਿਟਾਉਂਦਾ, ਨਾ ਇਹ ਨਾਮ ਜਪਦਾ, ਨਾ ਭਜਨ ਕਰਦਾ, ਨਾ ਬੰਦਗੀ ਕਰਦਾ, ਨਾ ਸੇਵਾ, ਨਾ ਸਿਮਰਨ ਇਹਦੇ ਅੰਦਰ। ਮੈਂ ਤਾਂ ਇੱਥੇ ਖਾਲੀ ਬੈਠੀ ਹਾਂ। ਕਿ ਆਪਾਂ ਆਮ ਦੇਖਦੇ ਹਾਂ ਕਿ ਕੋਈ ਸਬਜ਼ੀ ਭਾਜੀ ਵੇਚਦਾ, ਕੋਈ ਹੋਰ ਕਾਰੋਬਾਰ ਕਰਦੇ ਆ, ਕਿ ਜਿਸ ਜਗ੍ਹਾ ਦੁਕਾਨ ਲੱਗੀ ਹੁੰਦੀ ਹੈ ਉੱਥੇ ਕੋਈ ਉਹਦੀ ਖੱਟੀ ਨਾ ਹੋਵੇ, ਆਮਦਨ ਹੀ ਨਾ ਹੋਵੇ, ਇੱਕ ਦਿਨ ਦੇਖੋ, ਦੋ ਦਿਨ ਦੇਖੋ, ਚਾਰ ਦਿਨ ਦੇਖੋ, ਮਹੀਨਾ ਦੇਖੋ, ਕੁਛ ਵੀ ਪ੍ਰੋਗਰੈਸ ਨਹੀਂ ਹੋ ਰਹੀ, ਉਹ ਫਿਰ ਉੱਥੋਂ ਦਾ ਮੈਦਾਨ ਛੱਡ ਦਿੰਦਾ, ਜਗ੍ਹਾ ਛੱਡ ਦਿੰਦਾ। ਉਸੇ ਤਰ੍ਹਾਂ ਹੀ ਆਤਮਾ ਦੀ ਜੇ ਖੱਟੀ ਨਹੀਂ ਹੋਗੀ ਨਾ ਨਾਮ ਵਾਲੀ, ਇਹ ਫਿਰ ਰੱਬ ਅੱਗੇ ਅਰਦਾਸਾਂ ਕਰਦੀਆਂ, ਸੱਚੇ ਪਾਤਸ਼ਾਹ ਕਿਰਪਾ ਕਰਦੇ, ਮਿਹਰ ਕਰਦੇ, ਮੈਨੂੰ ਇੱਥੋਂ ਕੱਢ ਲੈ। ਪਰ ਜਿੱਦਣ ਮਾਲਕ ਉਹਦੀ ਸੁਣ ਲੈਂਦਾ ਤੇ ਉਦਣ ਹੀ ਸਰੀਰ ਚੋਂ ਕੱਢ ਦਿੰਦਾ ਤੇ ਸਰੀਰ ਖਤਮ ਹੋ ਜਾਂਦਾ ਤੇ ਨਾਲ ਹੀ ਮਨ ਖਤਮ ਹੋ ਜਾਂਦਾ, ਦੋਨੇ ਹੀ ਖਤਮ ਹੋ ਜਾਂਦੇ। ਫਿਰ ਆਤਮਾ ਅਗਾਂਹ ਵਾਲੇ ਘਰ 'ਚ ਜਾਂਦੀ ਹੈ ਕਿ ਹੁਣ ਭਾਈ ਜਿਵੇਂ ਕੋਈ ਛੋਟੀ ਦੁਕਾਨ ਨਹੀਂ ਚੱਲੀ, ਬੰਦ ਹੋ ਗਈ, ਹੁਣ ਜਿੰਨਾ ਕੁ ਉਹਦੀ ਜੇਬ ਦੇ ਵਿੱਚ ਪੋਕਟ ਹੋਵੇਗੀ ਉਸੇ ਹਿਸਾਬ ਦੇ ਨਾਲ ਪੋਕਟ ਵਿੱਚ ਪੈਸੇ ਹੋਣਗੇ, ਉਸੇ ਹਿਸਾਬ ਦੇ ਨਾਲ ਗਾਂਹ ਮਾਰਕੀਟ ਜੋ ਜਿੱਥੇ ਉਹਨੇ ਦੁਕਾਨ ਲੈਣੀ ਹੈ, ਜਗ੍ਹਾ ਲੈਣੀ ਹੈ। ਹੁਣ ਵੱਡੇ ਸਾਰੇ ਮਾਲ ਹਾਲ 'ਚ ਜਾਣਾ, ਉੱਥੇ ਤਾਂ ਭਾਈ ਪੈਸੇ ਬੜਾ ਚਲਾਉਣਾ ਚੱਲ ਲੱਗਦਾ। ਜੇ ਕਾਰੋਬਾਰ ਨੇ ਉੱਥੇ ਤੇ ਪੈਸਾ ਲੱਗਦਾ ਵੀ ਬਹੁਤ ਹੈ, ਤੇ ਲੈ ਤਾਂ ਉਹੀ ਸਕਦਾ ਨਾ ਜਿਹਦੇ ਕੋਲ ਹੋਊਗਾ। ਉਸੇ ਤਰ੍ਹਾਂ ਹੀ ਆਤਮਾ ਕੋਲ ਜੇ ਨਾਮ ਦਾ ਧਨ ਕੋਈ ਹੋਵੇਗਾ ਤਦ ਹੀ ਇਸ ਨੂੰ ਚੰਗਾ ਸਰੀਰ ਮਿਲਣਾ। ਹੁਣ ਸਭ ਤੋਂ ਉੱਤਮ ਦੇਹੀ ਮਨੁੱਖ ਦੀ ਹੈ, ਕਿ ਸਭ ਤੋਂ ਉੱਚੀ ਔਰ ਦੁਰਲਭ ਮਨੁੱਖ ਦੀ ਦੇਹੀ ਹੈ। ਕਬੀਰ ਮਾਨਸ ਜਨਮ ਦੁਰਲਭ ਗੁਰਮੁਖ ਪਾਇਆ। ਇਹ ਪਾਇਆ ਜਾਂਦਾ ਵੈ ਗੁਰਮੁਖ ਬਣ ਕੇ। ਅੱਜ ਗੁਰਮੁਖ ਬਣ ਜਾਓ, ਹੋ ਸਕਦਾ ਜਿਸ ਨਗਰ ਚੋਂ, ਜਿਸ ਘਰ ਚੋਂ ਤੁਹਾਡਾ ਜਨਮ ਵਾਪਸ ਵੀ ਹੋ ਸਕਦਾ ਉੱਥੇ, ਕਿ ਲੈ ਬਈ ਤੂੰ ਤਾਂ ਬੰਦਗੀ ਕਰਦਾ ਕਰਦਾ ਗਿਆ ਸੀ, ਹਲੇ ਪੂਰੀ ਨਹੀਂ ਹੋਈ ਕਰ, ਪਤਾ ਨਹੀਂ ਕਿੰਨੇ ਜਨਮ ਵਾਹਿਗੁਰੂ ਬੰਦਗੀ ਕਰਵਾਉਂਦਾ ਫਿਰ ਆਪਣਾ ਰੂਪ ਬਖਸ਼ਦਾ। ਇਹ ਨਹੀਂ ਇੱਕ ਜਨਮ ਦੀ ਬੰਦਗੀ ਕੀਤੀ ਸਿੱਧਾ ਤੂੰ ਸੱਚਖੰਡ ਪਹੁੰਚ ਗਿਆ। ਆਪਾਂ ਕਹਿ ਦਿੰਦੇ ਹਾਂ ਮਹਾਰਾਜ ਸੱਚਖੰਡ ਲੇਖੇ ਲਾਈ, ਆਪਾਂ ਤਾਂ ਕਹਿ ਦਿੰਦੇ ਹਾਂ, ਕਹਿਣ ਤੇ ਹਰਜ ਕੀ ਹੈ, ਕਹਿ ਦਿਆ ਕਰੋ ਭਾਈ, ਸਾਰੇ ਹੀ ਕਿਹਾ ਕਰੋ। ਕੀ ਪਤਾ ਤੁਹਾਡੀ ਕੋਈ ਗੱਲ ਮਹਾਰਾਜ ਸੁਣੀ ਲਵੇ, ਤੁਹਾਡਾ ਕੋਈ ਨਾਤਾ ਹੋਵੇ ਇਹਦੇ ਨਾਲ। ਸੁਣਦਾ ਉਹ ਉਹਨਾਂ ਦੀ ਹੈ ਜਿਨ੍ਹਾਂ ਦੇ ਰਿਲੇਸ਼ਨ, ਨਾਤਾ, ਜਿਨ੍ਹਾਂ ਦੇ ਨਾਲ ਜੋੜ ਹੈ ਪਰਮਾਤਮਾ ਦਾ, ਕਿ ਵਾਹਿਗੁਰੂ ਉਹਨਾਂ ਦੀ ਸੁਣੂਗਾ ਨਾ। ਆਪਾਂ ਵੀ ਘਰ ਦੇ ਵਿੱਚ ਰਹਿੰਦੇ ਹਾਂ, ਘਰ ਦੇ ਵਿੱਚ ਜਿਹਦੇ ਨਾਲ ਸਾਡਾ ਤੇ ਉਹ ਮੁਹੱਬਤ ਜ਼ਿਆਦਾ ਹੁੰਦਾ ਹੈ, ਆਪਾਂ ਵੀ ਤਾਂ ਉਹਦੀ ਹੀ ਡਿਮਾਂਡ ਪੂਰੀ ਕਰਦੇ ਹਾਂ। ਇਹ ਘਰ ਵਿੱਚ ਚਾਰ ਬੱਚੇ ਹੋਣ, ਦੋ ਸੁਣਦੇ ਨਹੀਂ ਤੇ ਦੋ ਐਸੀ ਕੋਈ ਗੱਲ ਨਹੀਂ ਜਿਹੜੀ ਬਗੈਰ ਆਪਣੇ ਵੱਡੇ ਬਜ਼ੁਰਗ ਪਿਤਾ ਦੀ ਸੁਣੇ ਤੋਂ ਬਗੈਰ ਕੰਮ ਕਰਦੇ ਹੋ। ਤੇ ਪਿਤਾ ਦਾ ਧਿਆਨ ਉਹਦੇ ਵੱਲ ਜ਼ਿਆਦਾ ਰਹਿੰਦਾ ਕਿ ਇਹ ਬੱਚੇ ਮੇਰੀ ਬਹੁਤ ਸੁਣਦੇ ਹੈ, ਇਹ ਤਾਂ ਨਲਾਇਕ ਸੁਣਦੇ ਹੀ ਨਹੀਂ। ਜੋ ਸੁਣਦੇ ਆ ਉਹਨਾਂ ਨੂੰ ਸਭ ਕੁਝ ਮਿਲਦਾ, ਜੋ ਨਹੀਂ ਸੁਣਦੇ ਕੁਝ ਨਹੀਂ ਮਿਲਦਾ। ਜੋ ਸੁਣਦੇ ਨੇ ਉਹਨਾਂ ਦੀ ਉਹਨਾਂ ਦਾ ਪਿਤਾ ਵੀ ਸੁਣਦਾ। ਉਸੇ ਤਰ੍ਹਾਂ ਹੀ ਪਰਮਾਤਮਾ ਦੀ ਤੁਸੀਂ ਸੁਣੋ, ਤੁਸੀਂ ਮੰਨਣੀ ਕੋਈ ਨਹੀਂ ਹੈ, ਤੁਸੀਂ ਉਹਨੂੰ ਟਿੱਚ ਕਰਕੇ ਜਾਣਦੇ ਹੋ। ਤੇ ਤੁਹਾਨੂੰ ਕੀ ਲੱਗਦਾ ਕਿ ਤੁਸੀਂ ਕੋਈ ਫਰਿਆਦਾਂ ਕਰੋਗੇ ਤੇ ਤੁਹਾਡੀ ਸੁਣ ਲੂ? ਨਹੀਂ ਸੁਣਨੀ। ਪਹਿਲਾਂ ਉਸ ਮਾਲਕ ਦੀਆਂ ਸੁਣੋ, ਕਿ ਪਹਿਲਾਂ ਉਸ ਮਾਲਕ ਦੀਆਂ ਸੁਣਨੀਆਂ ਪੈਂਦੀਆਂ ਭਾਈ, ਫੇਰ ਹੀ ਕਿਤੇ ਪ੍ਰਮਾਤਮਾ ਤੁਹਾਡੀ ਸੁਣਦਾ। ਹਰ ਕੋਈ ਚਿੱਟੇ ਕੱਪੜੇ ਪਾ ਕੇ, ਇਹ ਨਹੀਂ ਹੈ ਕਿ ਭਾਈ ਉਹਨੇ ਅਰਦਾਸ ਅੱਖਰਾਂ ਵਾਲੀ ਕਰ ਦਿੱਤੀ ਸੁਣ ਲਈ। ਹੁਣ ਤਾਂ ਕਿਤੇ ਖੜਨ ਦੀ ਲੋੜ ਵੀ ਨਹੀਂ, ਜਿਹੜਾ ਰੱਬ ਦਾ ਪਿਆਰਾ ਉਹਦਾ ਤਾਂ ਇੱਕ ਇਸ਼ਾਰਾ ਹੀ ਬਹੁਤ ਹੁੰਦਾ। ਇਸ਼ਾਰਾ ਕੀ? ਤੁਸੀਂ ਜਿਸ ਤਰ੍ਹਾਂ ਦੀ ਸੇਵਾ ਭਾਵ ਕਰਦੇ ਹੋ ਤੇ ਵਾਹਿਗੁਰੂ ਆਪ ਹੀ ਦੇਖ ਲੈਂਦਾ ਬਈ ਬਾਕੀ ਇਹਨਾਂ ਨੇ ਸੱਚੇ ਦਿਲੋਂ ਸੇਵਾ ਕੀਤੀ ਹੈ ਤੇ ਇਹਨਾਂ ਨੂੰ ਫਲ ਦੇ ਦੇ ਹੁਣ ਕਿ ਇਹਨੇ ਮੇਰੇ ਭਗਤਾਂ ਦੀ ਸੇਵਾ ਕਰਤੀ, ਭਾਵ ਇਸ ਨੇ ਮੇਰੀ ਵੀ ਸੇਵਾ ਕਰ ਦਿੱਤੀ ਹੈ ਕਿ ਮੇਰੇ ਭਗਤ ਦੀ ਸੇਵਾ ਹੋ ਗਈ ਤੇ ਮੇਰੀ ਸੇਵਾ ਇੱਕ ਬਰਾਬਰ ਹੀ ਹੈ। ਤੇ ਆਪਣੇ ਮਨਾਂ ਦੇ ਵਿੱਚ ਐਸਾ ਜਿਨ੍ਹਾਂ ਦੇ ਹੈ ਠੀਕ ਨੇ ਭਾਈ, ਉਹਨਾਂ ਨੂੰ ਫਲ ਮਿਲਦੇ ਵੀ ਹੈ ਤੇ ਵਾਹਿਗੁਰੂ ਦਿੰਦਾ ਵੀ ਹੈ, ਤੇ ਜਿਨ੍ਹਾਂ ਦੇ ਨਹੀਂ ਭਾਈ ਉਹਨਾਂ ਨੂੰ ਨਹੀਂ ਮਿਲਣੇ ਫਿਰ, ਕਿ ਉਹਨਾਂ ਨੂੰ ਫਲ ਨਹੀਂ ਮਿਲਦੇ। ਹੁਣ ਸਾਨੂੰ ਇਹਨਾਂ ਗੱਲਾਂ ਦਾ ਬਿਲਕੁਲ ਗਿਆਨ ਨਹੀਂ ਰਹਿੰਦਾ। ਅਸੀਂ ਇਸ ਗੱਲ ਤੋਂ ਅਣਜਾਣ ਤੁਰੇ ਫਿਰਦੇ ਹਾਂ ਕਿ ਮੈਂ ਨਹੀਂ ਮਰਨਾ, ਕਿ ਇਸ ਸੰਸਾਰ ਵਿੱਚ ਜੇ ਜੰਮਣਾ ਵਾ ਤੇ ਮਰਨਾ ਵੀ ਹੈ। ਧੰਨ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਮਹਾਰਾਜ ਉਦਾਸੀਆਂ ਕਰਦੇ ਕਰਦੇ ਇੱਕ ਜਗ੍ਹਾ ਪਹੁੰਚੇ, ਨਾਮ ਹੈ ਸਿਆਲਕੋਟ। ਕਿ ਉਸ ਜਗ੍ਹਾ ਤੇ ਬੈਠੇ ਹੈ, ਉੱਥੇ ਦੇ ਇੱਕ ਤਪੱਸਿਆ ਕਰਨ ਵਾਲੇ ਸ਼ਖਸ ਨੇ ਜਿਹਦਾ ਨਾਮ ਹੈ ਹਮਜ਼ਾ ਗੌਸ, ਉਹਨੇ ਚਲੀਸਾ ਰੱਖਿਆ ਹੋਇਆ।
ਤੇ ਦੁਨੀਆ ਅੱਛਾ ਇੱਕ ਬੰਦਾ ਬੰਦਗੀ ਕਰਦਾ, ਦੂਸਰੇ ਨੂੰ ਡਰ ਪੈ ਜਾਂਦਾ ਕਿ ਰੱਖਿਆ ਉਹਨੇ ਕਿਉਂ ਸੀ ਕਿ ਮੈਂ ਇਸ ਨਗਰ ਨੂੰ ਫਨਾਹ ਕਰ ਦੇਣਾ, ਤਬਾਹ ਕਰ ਦੇਣਾ। ਆਮ ਤਾਂ ਬੰਦਗੀ ਕਰਦੇ ਹਾਂ ਆਪਾਂ ਕਿ ਮੈਂ ਕਿਸੇ ਦਾ ਭਲਾ ਕਰ ਸਕਾਂ, ਕਿਸੇ ਦਾ ਨਹੀਂ ਕਰ ਸਕਦਾ, ਮੈਂ ਘੱਟੋ ਘੱਟ ਆਪਦਾ ਹੀ ਭਲਾ ਕਰ ਸਕਾਂ। ਹੁਣ ਜਦੋਂ ਗੁਰੂ ਨਾਨਕ ਸਾਹਿਬ ਉਸ ਜਗ੍ਹਾ ਵੱਲ ਗਏ ਤੇ ਵੀ ਸਤਿਪੁਰਖਾਂ ਦਾ ਪਤਾ ਲੱਗ ਹੀ ਜਾਂਦਾ, ਰੱਬ ਦੇ ਪਿਆਰਿਆਂ ਦਾ। ਤੇ ਜੋ ਵੀ ਉੱਥੇ ਦੇ ਵਸਨੀਕ ਸਨ, ਮੈਂ ਕਿਹਾ ਵੀ ਚਲੋ ਇਹਨਾਂ ਮਹਾਂਪੁਰਸ਼ਾਂ ਨੂੰ ਕੁਛ ਪੁੱਛਦੇ ਹਾਂ, ਇਹਨਾਂ ਮਹਾਂਪੁਰਸ਼ਾਂ ਨੂੰ ਪੁੱਛਦੇ ਹਾਂ ਵੀ ਹਮਜ਼ਾ ਕੌਸ਼ ਜੋ ਤਪੱਸਿਆ ਕਰ ਰਿਹਾ, ਚਲੀਸਾ ਕੱਟ ਰਿਹਾ, ਉਹਦਾ ਸਾਡਾ ਨਗਰ ਸਮਾਂ ਤਬਾਹ ਕਰ ਦੇਣਾ, ਕੋਈ ਉਪਚਾਰ ਦੱਸੋ। ਕਹਿੰਦੇ ਉਪਚਾਰ ਦੱਸੋ ਕੋਈ। ਤੇ ਸਤਿਗੁਰੂ ਪਾਤਸ਼ਾਹ ਕਹਿੰਦੇ ਚਲੋ ਭਾਈ ਮਿਲ ਲੈਂਦੇ, ਸੁਨੇਹਾ ਭੇਜਿਆ, ਮਿਲਣਾ ਚਾਹੁੰਦੇ ਆ। ਤੇ ਉਹਦਾ ਐਸੀ ਵੀ ਉਹਨੇ ਮੱਟ ਜੋ ਬੈਠਾ ਸੀ ਚਾਲੀ ਦਿਨ ਤੱਕ ਉਹਨੇ ਸੂਰਜ ਨਹੀਂ ਦੇਖਣਾ ਸੀ। ਇੱਕ ਸੁਨੇਹਾ, ਦੋ ਸੁਨੇਹਾ, ਤੀਜਾ ਸੁਨੇਹਾ, ਭਾਵ ਉੱਥੇ ਤੱਕ ਆਵਾਜ਼ ਨਹੀਂ ਪਾਉਂਦੀ। ਅਕਸਰ ਨੂੰ ਕੀ ਕੀਤਾ ਕਿ ਜੋ ਕੁਛ ਹੋਣਾ ਸੀ ਮਾਲਕ ਦੀ ਰਜ਼ਾ ਦੇ ਵਿੱਚ, ਵੀ ਜਦੋਂ ਕਿਸੇ ਨੂੰ ਬਚਾਉਣਾ ਪੈਂਦਾ, ਬਚਾਉਣਾ ਹੋਵੇ ਨਾ ਕਿਸੇ ਦੇ ਭਲੇ ਦੇ ਲਈ, ਤੇ ਫਿਰ ਵਾਹਿਗੁਰੂ ਆ ਜਾਂਦਾ। ਤੇ ਜਦੋਂ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਮਹਾਰਾਜ ਨੇ ਹਲਕੀ ਜਿਹੀ ਨਿਗਾਹ ਮਾਰੀ ਨਾ, ਮੱਟ ਹੀ ਫਟ ਗਿਆ, ਸੂਰਜ ਦੀਆਂ ਕਿਰਨਾਂ ਅੰਦਰ ਗਈਆਂ ਤੇ ਉਹਦਾ ਭਾਈ ਚਲੀਸਾ ਸੀ ਜੋ ਉਹ ਭੰਗ ਹੋ ਗਿਆ, ਗੁੱਸੇ ਨਾਲ ਲਾਲ ਹੋ ਕੇ ਬਾਹਰ ਆਇਆ। ਕਿਹਨੇ ਮਜਾਲ, ਕਿਹਨੇ ਮੇਰਾ ਮੱਠ ਤੋੜਤਾ, ਇੰਨੀ ਮਜ਼ਬੂਤ ਇਹ ਜਗ੍ਹਾ ਬਣੀ ਹੋਈ ਸੀ। ਤੇ ਆ ਗਏ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ, ਕਹਿੰਦੇ ਭਾਈ ਅਸੀਂ ਤੈਨੂੰ ਮਿਲਣਾ ਚਾਹੁੰਦੇ ਸੀ, ਹੁਣ ਤੂੰ ਬਾਹਰ ਆ ਗਿਆ ਵਾ। ਕਹਿੰਦਾ ਮੇਰਾ ਕਿਸੇ ਨੇ ਮੱਠ ਤੋੜ ਦਿੱਤਾ। ਕਹਿੰਦੇ ਉਸ ਪਰਵਰਦਗਾਰ ਨਹੀਂ ਤੋੜਿਆ ਹੋਊਗਾ ਬਈ, ਜੋ ਤੂੰ ਕਾਰਜ ਕਰਦਾ ਇਹ ਗਲਤ ਹੈ। ਜਦੋਂ ਤੂੰ ਕਾਰਜ ਤੇਰਾ ਸਹੀ ਹੋਊਗਾ, ਤੇਰੀ ਨੀਅਤ ਸਹੀ ਹੋਊਗੀ, ਵਿੱਚ ਕਰਤਾ ਪੁਰਖ ਖਲੋਆ, ਫਿਰ ਵਾਹਿਗੁਰੂ ਆਪ ਆ ਜਾਂਦਾ ਬਸ ਅੰਦਰ। ਬਸ ਤੇਰੀ ਨੀਅਤ ਸਾਫ਼ ਹੋਣੀ ਚਾਹੀਦੀ, ਤੇਰੀ ਭਜਨ ਬੰਦਗੀ ਵਾਲੀ ਨੀਅਤ ਸਾਫ਼ ਹੁੰਦੀ ਤੇ ਤੇਰਾ ਇਹ ਕਾਰਜ ਪੂਰਾ ਹੋ ਜਾਣਾ ਸੀ। ਕਹਿੰਦੇ ਇੱਥੋਂ ਦੇ ਜੋ ਜਨਤਾ ਹੈ ਉਹ ਲੋਕ ਤਾਂ ਇਹ ਕਹਿੰਦੇ ਤੂੰ ਇਹ ਨਗਰ ਨੂੰ ਭਸਮ ਕਰਨਾ। ਕਹਿੰਦਾ ਸੱਚ ਮੈਂ ਭਸਮ ਕਰਨਾ ਹੀ ਕਰਨਾ। ਕਹਿੰਦੇ ਕਿਉਂ, ਦੱਸ ਭਾਈ ਕਾਰਨ ਕੀ ਹੈ? ਕਹਿੰਦੇ ਇਹ ਨਗਰ ਝੂਠਿਆਂ ਦਾ ਵਾ। ਝੂਠਿਆਂ ਦਾ ਕਿਵੇਂ ਝੂਠਿਆਂ ਦਾ ਭਾਈ? ਕਹਿੰਦੇ ਇੱਕ ਸ਼ਾਹੂਕਾਰ ਆਇਆ ਮੇਰੇ ਕੋਲੇ, ਆ ਕੇ ਮੈਨੂੰ ਕਹਿੰਦਾ ਮੇਰੇ ਘਰ ਕੋਈ ਔਲਾਦ ਨਹੀਂ ਹੈ, ਮੈਨੂੰ ਦਾਤ ਬਖਸ਼ ਦਿਓ ਪੁੱਤਰ ਦੀ।
ਮੈਂ ਉਸ ਆਪਣੀ ਤਪੱਸਿਆ ਸਦਕਾ ਉਸ ਮਾਲਕ ਤੋਂ ਉਹ ਵਰ ਲੈ ਕੇ ਦਿੱਤਾ, ਪੁੱਤਰ ਹੋਏ। ਤੇ ਇਹ ਕਹਿੰਦੇ ਸੀ ਸਾਡਾ ਪੁੱਤਰ ਤੇਰੀ ਸੇਵਾ ਕਰੂਗਾ। ਜਦੋਂ ਕਿਹਾ ਲਿਆ ਵੀ ਹੁਣ ਆਪਣਾ ਪੁੱਤਰ ਮੈਨੂੰ ਦੇ ਦਿਓ, ਤੇ ਇਹ ਸਾਹੂਕਾਰ ਕਹਿੰਦਾ ਹੈ ਵੀ ਅਸੀਂ ਬਜ਼ੁਰਗ ਹਾਂ, ਸਾਡਾ ਨਾਮ ਕੀ ਚੱਲੂ, ਜੇ ਤੁਹਾਨੂੰ ਦੇਤਾ, ਜੇ ਇੱਕ ਹੋਰ ਦੀ ਕਿਰਪਾ ਕਰ ਦਿਓ। ਕਹਿੰਦੇ ਦੂਸਰਾ ਪੁੱਤਰ ਵੀ ਹੋ ਗਿਆ। ਜਦੋਂ ਇਹ ਗੱਲ ਕਹੀ ਵੀ ਹੁਣ ਤਾਂ ਦੋ ਹੋ ਗਏ, ਇੱਕ ਤਾਂ ਦੇ ਕੇ ਜਾਓ, ਤੁਸੀਂ ਵਾਅਦਾ ਕੀਤਾ ਸੀ ਜੋ ਸੁੱਖਾਂ ਸੁਲੱਖਣਾ ਅੱਖੀ ਸੁੱਖਦੇ ਆ ਨਾ, ਪਹਿਲਾਂ ਤਾਂ ਸੁੱਖਿਆ ਹੀ ਨਾ ਕਰੋ, ਜੋ ਕੁਛ ਮਿਲਣਾ ਵਾਹਿਗੁਰੂ ਨੇ ਤੈਨੂੰ ਤੇਰੇ ਕਰਮਾਂ ਦੇ ਮੁਤਾਬਕ ਦੇ ਹੀ ਦੇਣਾ। ਉਹ ਰੱਖਦਾ ਨਹੀਂ ਕਦੇ ਵੀ, ਉਹ ਤੇਰਾ ਹੱਕ ਕਦੇ ਨਹੀਂ ਰੱਖਦਾ। ਜੋ ਤੂੰ ਕਮਾਇਆ ਨਾ ਤੈਨੂੰ ਦੇਣਾ ਹੀ ਦੇਣਾ ਵਾ, ਕਿ ਜੋ ਤੂੰ ਕਮਾਇਆ ਤੈਨੂੰ ਮਾਲਕ ਨੇ ਦੇਣਾ ਹੀ ਦੇਣਾ, ਮੰਗਣ ਦੀ ਲੋੜ ਹੀ ਕੋਈ ਨਹੀਂ। ਮੰਗਤ, ਇਹ ਕਿਹਦੀ ਬਾਣੀ ਹੈ? ਸਤਿਗੁਰੂ ਪਾਤਸ਼ਾਹ। ਮੰਗਤ ਮਾਣ ਨਾ ਪਾਇਆ, ਕਿ ਵਾਹਿਗੁਰੂ ਤੋਂ ਮੰਗ ਕੇ ਲੈਣਾ ਨਾ, ਇਹ 'ਚ ਕੋਈ ਮਾਣ ਵਾਲੀ ਗੱਲ ਨਹੀਂ ਹੈ। ਕਰਮ ਹੀ ਐਸੇ ਕਰੋ ਕਿ ਵਾਹਿਗੁਰੂ ਤੈਨੂੰ ਖੁਦ ਲੈ ਕੇ ਆਵੇ, ਤੇਰੇ ਤੇਰੇ ਵਾਸਤੇ ਦਾਤਾਂ ਖੁਦ ਲੈ ਕੇ ਆਵੇ, ਤੇ ਤੇਰੀ ਵੀ ਵਡਿਆਈ ਹੈ, ਉਸ ਵਾਹਿਗੁਰੂ ਦੀ ਵੀ ਵਡਿਆਈ ਹੈ। ਹੁਣ ਦੂਸਰਾ ਹੋ ਗਿਆ, ਦੂਸਰੇ ਨੂੰ ਵੀ ਮੁੱਕਰ ਕੇ ਕਹਿੰਦੇ ਬਾਬਾ ਜੀ ਹੁਣ ਇੱਕ ਪੁੱਤਰ ਹੈ, ਦੂਸਰੇ ਦਾ ਦਿਲ ਨਹੀਂ ਲੱਗਣਾ, ਜੇ ਇਹ ਆ ਗਿਆ ਤੇ ਉਹ ਰੋਊਗਾ, ਵੀ ਚਲੋ ਹੋਰ ਦੇ ਦਿਓ ਇੱਕ। ਤੀਸਰਾ ਪੁੱਤਰ ਤੱਕ ਵੀ ਹੋ ਗਿਆ, ਫਿਰ ਵੀ ਇਹਨਾਂ ਨੇ ਆਪਣੀ ਸੁਲੱਖਣਾ ਪੂਰੀ ਨਹੀਂ ਕੀਤੀ, ਸੁੱਖ ਪੂਰੀ ਨਹੀਂ ਕੀਤੀ ਕਿ ਬੱਚਾ ਇੱਕ ਦੇਣਾ ਤੈਨੂੰ ਅਸੀਂ। ਇਸ ਕਰਕੇ ਮੈਂ ਕਿਹਾ ਵੀ ਇਹ ਝੂਠਿਆਂ ਦਾ ਇਹ ਵਾਅਦੇ ਕਰਦੇ ਆ, ਅਪਣਾਉਂਦੇ ਨਹੀਂ, ਇਹ ਝੂਠੇ ਨੇ, ਨਗਰ ਝੂਠਿਆਂ ਦਾ ਨਗਰ, ਮੈਂ ਇਹਨੂੰ ਖਤਮ ਕਰਨਾ। ਮੇਰੇ ਚਾਲੀਸਾ ਪੂਰਾ ਹੋ ਜਾਂਦਾ ਮੈਂ ਤਾਂ ਸਾਰਾ ਫਨਾ ਕਰ ਦੇਣਾ ਸੀ। ਕਹਿੰਦੇ ਨਹੀਂ ਬਈ ਝੂਠਿਆਂ ਦਾ ਕਿਉਂ ਆ, ਇਹ ਸੱਚਿਆਂ ਦਾ ਵੀ ਹੈ। ਕਹਿੰਦੇ ਨਹੀਂ ਸਾਰੇ ਝੂਠੇ ਆ। ਤੇ ਸਤਿਗੁਰੂ ਪਾਤਸ਼ਾਹ ਕਹਿੰਦੇ ਜੇ ਸਾਬਤ ਕਰ ਦਈਏ ਵੀ ਇਹ ਸੱਚੇ ਵੀ ਹੈਗੇ ਇੱਥੇ, ਵੀ ਸੱਚ ਦੀ ਪਹਿਚਾਣ ਵਾਲੇ ਬੰਦੇ ਬੈਠੇ ਆ, ਸੱਚ ਨੂੰ ਵੀ ਜਾਣਦੇ ਆ, ਫਿਰ ਤੂੰ ਆਪਣਾ ਚਲੀਸਾ ਛੱਡ ਦੇਂਗਾ? ਫਿਰ ਇਹ ਜੋ ਤੇਰੇ ਅੰਦਰ ਹੈਂਡ ਵਸੀ ਹੋਈ ਹੈ ਕਿ ਮੈਂ ਤਬਾਹ ਕਰਨਾ ਸਭ ਨੂੰ, ਛੱਡ ਦੇਂਗਾ? ਕਹਿੰਦੇ ਹਾਂਜੀ। ਤੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਮਹਾਰਾਜ ਨੇ ਕਾਗਜ਼ ਦੇ ਟੁਕੜੇ ਲੈ ਦੋ, ਇੱਕ ਕਾਗਜ਼ ਤੇ ਲਿਖਤਾ ਸੱਚ, ਇੱਕ ਤੇ ਲਿਖਤਾ ਝੂਠ। ਤੇ ਭਾਈ ਮਰਦਾਨਾ ਜੀ ਨੂੰ ਕਹਿ ਦਿੱਤਾ ਕਿ ਲਓ ਭਾਈ ਇਹਨਾਂ ਨੂੰ ਇੱਕ ਇੱਕ ਟਕੇ 'ਚ ਵੇਚ ਕੇ ਆ।
ਇਹਨੂੰ ਵੇਚ ਗਿਆ ਭਾਈ ਤੇ ਹੋਕਾ ਦਿੰਦਾ ਭਾਈ। ਹੁਣ ਕਿਸੇ ਨੂੰ ਸੱਚ ਦਾ ਨਹੀਂ ਪਤਾ, ਝੂਠ ਦਾ ਨਹੀਂ ਪਤਾ, ਜਿਵੇਂ ਸਾਨੂੰ ਨਹੀਂ ਪਤਾ। ਸਾਨੂੰ ਇਹ ਨਹੀਂ ਪਤਾ ਕਿ ਜੱਗ ਰਚਨਾ ਝੂਠ ਹੈ, ਇਹ ਗੁਰੂ ਨਾਨਕ ਸਾਹਿਬ ਦੀ ਬਾਣੀ ਕਹਿੰਦੀ ਹੈ। ਮਰਨਾ ਸੱਚ ਹੈ, ਇਹ ਵੀ ਗੁਰਬਾਣੀ ਕਹਿੰਦੀ ਹੈ। ਅਸੀਂ ਦੋਨਾਂ ਤੋਂ ਹੀ ਭੁਲੇਖੇ ਤੁਰੇ ਫਿਰਦੇ ਹਾਂ। ਹੁਣ ਦੁਨੀਆ ਕਿੰਨੀ ਤੁਰੀ ਫਿਰਦੀ ਹੈ, ਕਿੰਨਾ ਸ਼ਹਿਰ ਹੈ, ਕੋਈ ਲੈਣ ਵਾਲਾ ਤਿਆਰ ਨਹੀਂ ਬਈ ਇਹ ਕੀ ਬਈ ਅਸੀਂ ਪੈਸੇ ਖਰਾਬ ਕਰ ਦਈਏ ਇੰਨੀ ਗੱਲ ਪਿੱਛੇ, ਸੱਚ ਕੀ ਹੈ ਝੂਠ ਕੀ ਹੈ, ਸਾਨੂੰ ਕੋਈ ਸਮਝ ਹੀ ਨਹੀਂ ਹੈ, ਸਾਨੂੰ ਵੀ ਸਮਝ ਨਹੀਂ ਹੈ। ਪਰ ਇੱਕ ਜਗ੍ਹਾ ਬੈਠਾ ਹੈ, ਨਾਮ ਸੀ ਮੂਲਾ ਖੱਤਰੀ, ਕਿ ਜਦੋਂ ਉਸ ਨੂੰ ਪਤਾ ਲੱਗਿਆ, ਕਹਿੰਦੇ ਚਲੋ ਆ ਜਾ ਬਈ, ਤੇਰੀ ਡਿਮਾਂਡ ਮੈਂ ਪੂਰੀ ਕਰ ਦਿੰਦਾ। ਜਿੱਥੇ ਲਿਖਿਆ ਸੀ ਝੂਠ, ਉਹਦੇ ਅੱਗੇ ਲਿਖਤਾ ਜਿਉਣਾ। ਕਹਿੰਦੇ ਇੱਕ ਟਕਾ ਤਾਂ ਮੇਰਾ ਇਹ ਕੱਢ, ਜਿਉਣਾ ਝੂਠ ਹੈ। ਦੂਸਰੇ ਜਗ੍ਹਾ ਜਿੱਥੇ ਲਿਖਿਆ ਸੀ ਸੱਚ, ਉਹਦੇ ਅੱਗੇ ਲਿਖਤਾ ਮਰਨਾ, ਮਰਨਾ ਸੱਚ ਹੈ। ਕਹਿੰਦੇ ਹੁਣ ਮੇਰਾ ਇੱਕ ਟਕਾ ਇਹ ਵੀ ਦੇ। ਜਦੋਂ ਲੈ ਕੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੂੰ ਦੱਸਿਆ, ਕਹਿੰਦੇ ਦੇਖੋ ਜੀ, ਇਹ ਤੁਹਾਡਾ ਜੋ ਤੁਸੀਂ ਮੈਨੂੰ ਵਣਜ ਕਰਨ ਭੇਜਿਆ ਸੀ, ਸੌਦਾ ਕਰਨ ਭੇਜਿਆ ਸੀ ਕਿ ਇੱਕ ਇੱਕ ਟਕੇ ਦਾ ਸੱਚ ਔਰ ਝੂਠ ਵੇਚ ਕੇ ਆ, ਤੇ ਮੈਂ ਖਰੀਦ ਲੈ ਆਇਆ। ਕਹਿੰਦੇ ਦਿਖਾ ਭਾਈ। ਕਹਿੰਦੇ ਦੇਖ ਹਮਜ਼ਾ ਗੌਸ, ਜਿਉਣਾ ਝੂਠ ਹੈ, ਮਰਨਾ ਸੱਚ ਹੈ। ਇਹ ਇਸ ਨਗਰ ਦੇ ਵਸਨੀਕ ਜਾਣਦੇ ਨੇ, ਤੁਸੀਂ ਕਹਿੰਦੇ ਸੱਚ ਹੀ ਹੈ ਨਹੀਂ ਇੱਥੇ, ਇਹ ਸੱਚੇ ਹੈਗੇ ਆ ਭਾਈ, ਨਾ ਖਤਮ ਕਰੀ। ਜਦੋਂ ਐਸੀਆਂ ਵਾਰਤਾਲਾਪਾਂ ਹੋਈਆਂ, ਹਮਜ਼ਾ ਗੌਸ ਲਿਖੀ ਵੀ ਉਹ ਤਬਾ ਵੀ ਗੁਰੂ ਨਾਨਕ ਦੇ ਚਰਨੀ ਲੱਗਿਆ ਤੇ ਨਾਲ ਹੀ ਭਾਈ ਮਰਦਾਨਾ ਜੀ ਨੂੰ ਕਿਹਾ, ਭਾਈ ਜਿਹਨੇ ਤੈਨੂੰ ਇਹ ਲਿਖ ਕੇ ਦਿੱਤਾ ਉਹਨੂੰ ਬੁਲਾ ਵੀ ਲਿਆ, ਮਿਲਾ ਵੀ ਦੇ ਹੁਣ। ਜਦੋਂ ਮੂਲਾ ਖੱਤਰੀ ਆਇਆ, ਕਹਿੰਦੇ ਕਿਉਂ ਭਾਈ ਤੂੰ ਖੁਦ ਕੋਈ ਕਮਾਈ ਕਰਦਾ, ਤੈਨੂੰ ਸੱਚ ਦਾ ਤਾਂ ਪਤਾ ਹੈ ਕਿ ਮਰਨਾ ਸੱਚ ਹੈ, ਤੂੰ ਖੁਦ ਕੋਈ ਕਮਾਈ ਕਰਦਾ? ਕਹਿੰਦੇ ਨਹੀਂ, ਮੇਰਾ ਤਾਂ ਜੀ ਆਪਦਾ ਹੀ ਕਾਰੋਬਾਰ ਹੈ, ਆਪਣੇ ਬਿਜ਼ਨਸ ਹੈ। ਵੀ ਜੋ ਉਸ ਟਾਈਮ ਹੁੰਦੇ ਸੀ ਰੁਜ਼ਗਾਰ ਜਿਨ੍ਹਾਂ ਦੇ। ਤੇ ਕਹਿੰਦੇ ਭਜਨ ਬੰਦਗੀ ਕਿਤੇ ਕਰਦਾ, ਕੋਈ ਸਮਾਂ ਮਿਲਦਾ? ਕਹਿੰਦੇ ਮਹਾਰਾਜ ਕੰਮ ਕਾਰ ਤੋਂ ਪਤਾ ਹੀ ਕੋਈ ਨਹੀਂ। ਕਹਿੰਦੇ ਫਿਰ ਦੋਨੇ ਗੱਲਾਂ ਤੈਨੂੰ ਕਿਵੇਂ ਪਤਾ ਹੈ, ਕਿਵੇਂ ਲਿਖ ਦਿੱਤੀਆਂ ਇਹ ਵੀ ਝੂਠ ਜਿਉਣਾ, ਸੱਚ ਮਰਨਾ, ਇਹ ਕਿਉਂ ਲਿਖ ਦਿੱਤਾ ਤੂੰ ਫਿਰ? ਕਹਿੰਦੇ ਮੈਨੂੰ ਸਮਝਦਾ ਹੈ ਬੰਦਿਆ, ਤੈਨੂੰ ਵੀ ਸਮਝਦਾ ਹੈ। ਅੱਜ ਦੇ ਮਨੁੱਖ ਨੂੰ ਸਮਝ ਨਹੀਂ ਹੈ ਕਿ ਮੈਂ ਸਭ ਕੁਝ ਛੱਡ ਕੇ ਜਾਣਾ, ਪਰ ਮੰਨ ਕੇ ਰਾਜੀ ਨਹੀਂ ਹੈ।
ਇਹ ਮੰਨੀ ਬੈਠਾ ਕਿ ਮੈਂ ਕਦੇ ਮਰਨਾ ਹੀ ਨਹੀਂ ਹੈ। ਤੇ ਪਾਤਸ਼ਾਹ ਨੇ ਦੋਨੇ ਸਾਬਤ ਕਰਤੇ, ਕਹਿੰਦੇ ਮਰਨਾ ਇਹ ਸੱਚ ਹੈ, ਜਿਉਣਾ ਝੂਠ ਹੈ। ਆ ਜੋ ਰਚਨਾ ਦੇਖਦਾ ਇਹ ਝੂਠੀ ਹੈ ਤੇ ਆਪਾਂ ਝੂਠ ਦੇ ਨਾਲ ਜੁੜੇ ਹੋਏ। ਜਗ ਰਚਨਾ ਸਭ ਝੂਠ। ਤੇ ਅੱਗੇ ਪਿਆਰ ਦੇ ਨਾਲ ਗੁਰੂ ਤੇਗ ਬਹਾਦਰ ਪਾਤਸ਼ਾਹ ਪਤਾ ਤੁਹਾਨੂੰ ਕੀ ਸੰਬੋਧਿਤ ਕਰਕੇ ਕਹਿੰਦੇ ਨੇ, ਜਾਨ ਲਿਹੋ ਰੇ ਮੀਤ, ਉਹ ਮੇਰੇ ਮਿੱਤਰ, ਉਹ ਮੇਰੇ ਪਿਆਰੇ ਮੰਨ ਜਾ, ਉਹ ਤੇਰਾ ਆਪਦਾ ਹੀ ਨੁਕਸਾਨ ਹੁੰਦਾ ਹੈ। ਆ ਜਾ ਭਜਨ ਬੰਦਗੀ ਵੱਲ ਆ ਜਾ, ਸੇਵਾ ਸਿਮਰਨ ਵੱਲ ਆ ਜਾ। ਤੇ ਇਹੀ ਬਾਣੀ ਤੈਨੂੰ ਦੱਸਦੀ ਹੈ ਨਾ ਨਿਤ ਪ੍ਰਤੀ ਕਿ ਭਾਈ ਜਿਵੇਂ ਇਸ਼ਨਾਨ ਹੋਇਆ ਪਾਣੀ ਦੇ ਨਾਲ, ਉਹਦੇ ਨਾਲ ਤਨ ਦੀ ਮੈਲ ਉਤਰ ਗਈ, ਕੱਪੜਿਆਂ ਦੀ ਮੈਲ ਉਤਰ ਗਈ। ਉਹ ਸੰਸਾਰ ਦੇ ਲਈ ਸੀ, ਸੰਸਾਰ 'ਚ ਰਹਿਣ ਦੇ ਲਈ ਸੀ। ਜੇ ਵਾਹਿਗੁਰੂ ਦੇ ਘਰ ਵਿੱਚ ਜਾਣਾ, ਜਿਵੇਂ ਇੱਥੇ ਵੀ ਆਪਾਂ ਗੰਦੇ ਮੈਲੇ ਕੁਚੈਲੇ ਹੋਈਏ, ਆਪਾਂ ਅਕਸਰ ਹੀ ਕਹਿੰਦੇ ਸੰਗਤ ਵਿੱਚ ਵੀ ਸਾਫ਼ ਸੁਥਰੇ ਬਣ ਕੇ ਆਓ, ਨਹਾ ਧੋ ਕੇ ਆਓ, ਕੱਪੜੇ ਸ਼ੁੱਧ ਹੋਣੇ ਚਾਹੀਦੇ ਆ। ਉਹਦਾ ਬੰਦਗੀ ਨਾਲ ਤਾਂ ਕੋਈ ਸੰਬੰਧ ਨਹੀਂ ਹੁੰਦਾ, ਪਰ ਜਿੱਥੇ ਚਾਰ ਬੰਦਿਆਂ 'ਚ ਬਹਿਣਾ ਉਹਦੇ ਨਾਲ ਸੰਬੰਧ ਹੁੰਦਾ। ਇਹਦੇ ਤੋਂ ਮੁਸ਼ਕ ਹੀ ਬੜਾ ਮਾਰਦਾ, ਇਹਦਾ ਊਟ ਪਟਾਂਗ ਖਾਧਾ ਹੋਵੇ ਤਾਂ ਪੈਗ ਲੱਗਿਆ ਹੁਣ ਬੰਦਾ ਕਹਿੰਦਾ ਪਾਸੇ ਕਰੋ, ਦਾਰੂ ਪੀਤੀ ਇਹਦੀ ਮੁਸ਼ਕ ਆਉਂਦਾ। ਮਿਟਾਉਣਾ ਪੈਂਦਾ ਨਾ ਉਹ ਬੰਦਾ ਤਾਂ ਉਹੀ ਹੁੰਦਾ, ਮੁਸ਼ਕ ਮਿਟਾ ਦਿਓ ਤੇ ਬੰਦਾ ਖਾਣ ਦਾ ਹੱਕਦਾਰ ਬਣ ਜਾਂਦਾ। ਹੁਣ ਉਸੇ ਤਰ੍ਹਾਂ ਹੀ ਭਾਈ ਤੇਰੇ ਅੰਦਰੋਂ ਜਦੋਂ ਬਦਬੂ ਮੁਸ਼ਕ ਆਉਂਦਾ ਪਾਪਾਂ ਦਾ, ਵਿਕਾਰਾਂ ਦਾ, ਤੈਨੂੰ ਬਗੈਰ ਸਾਫ਼ ਹੋਏ ਵਾਹਿਗੁਰੂ ਆਪਣੇ ਕਰਕੇ ਵੀ ਵਾਪਸ ਕਰ ਲਏ। ਤੋ ਸੋ ਭਾਈ ਸੱਚ ਨੂੰ ਪਛਾਣੋ ਕਿ ਆਹੀ ਮੌਕਾ ਹੈ, ਇਹ ਤੇਰੀ ਅਵਸਰ, ਇਹ ਤੇਰੀ ਵਾਰ, ਘਟ ਭੀਤਰ ਤੂੰ ਦੇਖ ਵਿਚਾਰ। ਭਾਈ ਬੰਦਿਆ ਆਪਣੇ ਸਮੇਂ ਨੂੰ ਸੰਭਾਲ ਲੈ, ਸਮੇਂ ਦੀ ਕਦਰ ਕਰ। ਅੱਜ ਬੰਦਗੀ ਕਰ, ਕੱਲ੍ਹ ਨੂੰ ਫੇਰ ਮਨੁੱਖ ਬਣ ਕੇ ਆ ਜਾਏਗਾ। ਜੇ ਤੇਰੀ ਉਹ ਬੰਦਗੀ ਅਧੂਰੀ ਹੈ ਹਾਲੇ ਤੱਕ, ਜਿਹੜੀ ਬੰਦਗੀ ਸਾਨੂੰ ਪਰਮਾਤਮਾ ਦੇ ਨਾਲ ਮਿਲਾਉਂਦੀ ਹੈ, ਇਸ ਵੱਲ ਤਾਂ ਚੱਲਿਆ ਕਰ ਘੱਟੋ ਘੱਟ। ਹੁਣ ਦੇਖਦੇ ਹਾਂ ਪਤਾ ਨਹੀਂ ਕਿ ਲੋਕ ਜਾਨਵਰਾਂ ਦੀ ਗਿਣਤੀ ਵੱਧ ਹੋਈ ਜਾਂਦੀ ਹੈ। ਇਹਦਾ ਭਾਵ ਜਿਹਨੇ ਮਰਨ ਵਾਲੇ ਆ ਉਹਨਾਂ ਦੀ ਜੂਨੀਆਂ ਨਾ ਜੋ ਕਿ ਉਹਨਾਂ ਦੀ ਜਿਹੜੀ ਜੋਨ ਆ ਨਾ, ਉਹ ਬੰਦਿਆਂ ਵਾਲੀ ਨਹੀਂ ਹੋਈ, ਬੰਦਿਆਂ ਦੀ ਗਿਣਤੀ ਘਟ ਗਈ। ਕਿਤੇ ਵੀ ਦੇਖ ਲਓ, ਘਰਾਂ 'ਚ ਹੋਵੇ, ਨਗਰਾਂ 'ਚ ਹੋਵੇ, ਜਾਨਵਰ ਹੀ ਘੁੰਮਦੇ ਨਜ਼ਰ ਆਉਂਦੇ ਆ। ਜਿਹੜੀ ਸਤਿਗੁਰੂ ਪਾਤਸ਼ਾਹ ਨੇ ਗੱਲ ਕਹੀ ਨੇ, ਗੁਰਮੰਤਰਹੀਣ ਜੋ ਪ੍ਰਾਣੀ ਤ੍ਰਿਗੰਤ ਜਨਮ ਭ੍ਰਿਸ਼ਟ ਨੇ ਕੂਕਰੇ ਸੂਕਰੇ। ਆਪਾਂ ਦੇਖਦੇ ਨਾ ਕੁੱਤੇ ਕਿਵੇਂ ਘੁੰਮਦੇ ਆ। ਐਵੇਂ ਨਾ ਭੁਲੇਖੇ 'ਚ ਰਿਹਾ ਕਰੋ, ਸਾਡੀ ਜੂਨ ਵੀ ਇਹਨਾਂ 'ਚ ਕਿਤੇ ਆ ਜਾਣੀ ਹੈ, ਸਾਡਾ ਵੀ ਕੋਈ ਮਰੂਗਾ ਨਾ ਇਹਨਾਂ 'ਚ ਹੀ ਆ ਜਾਣਾ। ਕਿਉਂ? ਭਜਨ ਬੰਦਗੀ ਤੋਂ ਬਗੈਰ ਤਾਂ ਭਾਈ ਫਿਰ ਜੂਨ ਇਹ ਹੈ। ਬਸ ਸਮਝ ਲਓ ਵੀ ਵੀ ਜੋ ਲੋਕ ਮਰਦੇ ਨੇ ਇਹਨਾਂ ਦੀ ਗਿਣਤੀ ਵਧਣੀ ਸ਼ੁਰੂ ਹੋ ਗਈ। ਹੁਣ ਲੋਕ ਰੱਬ ਦੇ ਘਰ ਨਹੀਂ ਜਾਂਦੇ, ਕੰਮ ਮਾੜੇ ਸੀ, ਕੁੱਤਿਆਂ ਵਾਲੇ ਕੰਮ ਸੀ, ਤੇ ਅੱਜ ਜੋਨੀ ਵੀ ਫਿਰ ਕੁੱਤੇ ਦੀ ਹੋਈ ਮਿਲ ਗਈ।
ਗਿਆਨ ਦੇ ਨਾਲ ਸੋਚਿਆ ਕਰੋ, ਗੁਰਬਾਣੀ ਨਾਲ ਸੋਚਿਆ ਕਰੋ, ਸਮਝ ਆ ਜਾਏਗੀ। ਜੇ ਭਾਈ ਤੁਹਾਡੇ ਮਰਨ ਵਾਲੇ ਬੰਦੇ ਮਰਨ ਤੋਂ ਬਾਅਦ ਬੰਦੇ ਦੀ ਜੂਨ 'ਚ ਗਏ ਨੇ, ਤੇ ਫਿਰ ਤੁਹਾਡੇ ਘਰਾਂ 'ਚ ਫਿਰ ਘੁੰਮਣਗੇ ਭਾਈ। ਆਪਾਂ ਤਾਂ ਆਪਣੇ ਹਾਲਾਤ ਦੇਖਦੇ ਹਾਂ ਘਰਾਂ ਦੇ ਕਿਉਂ ਮਾੜੇ ਹਾਲਾਤ ਹੋਏ ਆ। ਅਸੀਂ ਅਸਲ ਦੇ ਵਿੱਚ ਭੇਖ ਦੀ, ਭਰਮ ਦੀ ਇਹ ਸਿੱਖੀ ਵੱਲ ਤੁਰੇ ਹੋਏ ਆ। ਤੇ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਆ, ਜਿਹੜਾ ਖਾਲਸਾ ਹੈ ਭਰਮ ਭੇਖ ਤੇ ਰਹੇ ਨਿਆਰਾ। ਮੈਨੂੰ ਇਹਦਾ ਭੇਖ ਨਹੀਂ ਚਾਹੀਦਾ, ਇਹ ਮਨ ਜਿਹੜੇ ਭਰਮ ਪਲ ਜਾਏ ਇਹ ਨਹੀਂ ਚਾਹੀਦੇ, ਮੈਨੂੰ ਚਾਹੀਦਾ ਅੰਦਰ ਵਾਲਾ ਖਾਲਸਾ ਸ਼ੁੱਧ। ਹੁਣ ਆਮ ਹੀ ਤੁਸੀਂ